ਜਿਹੜੀ ਅੱਜ ਮੈਂ ਗੱਲ ਕਰਨ ਲੱਗਿਆ ਆ ਗੱਲ ਹੈ ਕਿ ਇਹਨਾਂ ਨੇ ਕੇਜਰੀਵਾਲ ਤੇ ਸਸੋਡੀਆਂ ਤੇ ਜੈਨ ਤੇ ਇਹਨਾਂ ਦੀ ਟੀਮ ਨੇ ਫੈਸਲਾ ਕਰ ਲਿਆ ਕਿ ਸਾਡਾ 1.5 ਸਾਲ ਰਹਿ ਗਿਆ ਅਸੀਂ ਵੱਧ ਤੋਂ ਵੱਧ ਪੈਸਾ ਹੁਣ ਇੱਥੋਂ ਇਕੱਠਾ ਕਰੀਏ ਜੋ ਇਹਨਾਂ ਕੋਲੇ ਮਨ ਚਾਉਂਦਾ ਧਾਂਦਲੀਆਂ ਕਰਨ ਦੀ ਸਕੀਮਾਂ 24 ਘੰਟੇ ਬੰਦੀਆਂ ਹੁਣ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਵੱਡੀ ਧਾਂਦਲੀ ਜੇ ਕਰਨ ਲੱਗੇ ਆ ਤੇ ਸਕੀਮ ਬਣਾਈ ਹੈ ਕਿ ਜਿਹੜੀ ਜ਼ਮੀਨ ਲੁਧਿਆਣੇ ਦੇ ਨਾਲ ਤਕਰੀਬਨ 24000 ਏਕੜ ਜ਼ਮੀਨ ਨੂੰ ਅਕਵਾਇਰ ਕਰਨ ਦਾ ਪਲਾਨ ਬਣਾ ਲਿਆ ਪਲਾਨ ਕੀ ਹੈ ਆ ਇਹਨਾਂ ਨੇ ਇੰਟਰਨਲੀ ਮੈਂ ਸਾਰੇ ਅਫਸਰਾਂ ਨੇ ਮੈਨੂੰ ਦੱਸਿਆ ਤੇ ਮੈਨੂੰ ਆਪਣੇ ਸੋਰਸ ਦੇ ਦੱਸਿਆ ਇਹਨਾਂ ਨੇ ਕੀ ਕਰਨਾ ਹੈ ਚਾਰੋਂ ਤਰਫ ਲੁਧਿਆਣੇ ਦੇ ਚਾਰੋਂ ਤਰਫ ਲੁਧਿਆਣੇ ਦੇ ਇਹਨਾਂ ਨੇ ਐਕ acquisition ਦਾ ਨੋਟਿਸ ਦੇ ਦੇਣਾ ਹੈ ਐਕquisition ਦਾ ਨੋਟਿਸ ਦਾ ਮਤਲਬ ਹੈ ਕਿ ਉੱਥੇ ਰਜਿਸਟਰੀਆਂ ਬੰਦ ਹੋ ਜਾਣਗੀਆਂ ਕਿਸਾਨ ਜਾਂ ਵਪਾਰੀ ਜਿਹਦੀ ਵੀ ਕੋ ਜਮੀਨ ਹੈ ਜਿਹਨੇ ਕੋ ਇਨਵੈਸਟਮੈਂਟ ਵਾਸਤੇ ਲਈਤੀ ਹੈ ਉਹ ਅੱਗੇ ਵੇਚ ਨਹੀਂ ਸਕਣਗੇ ਕਿਉਂਕਿ ਉਹ ਲੈਂਡ ਅੰਡਰ ਐਕquisition ਹੋ ਜਾਊਗਾ ਫਿਰ ਇਹਨਾਂ ਨੇ ਪਲਾਨ ਕੀ ਕੀਤਾ ਐਕਵਾਇਰ ਇਹਨਾਂ ਨੇ ਕਰਨੀ ਨਹੀਂ ਇਹਨੇ ਪਲਾਨ ਕੀ ਕੀਤਾ ਇਹਨਾਂ ਨੇ ਜਿੰਨਾ ਜਿੰਨਾਂ ਦੀਆਂ ਜ਼ਮੀਨਾਂ ਨੂੰ ਉਹਨਾਂ ਨੂੰ ਅਪਰੋਚ ਕਰ ਲਿਆ ਕਿ ਤੁਸੀਂ ਬੈਕਡੇਟ ਤੇ ਉਹਨਾਂ ਤੋਂ ਐਪਲੀਕੇਸ਼ਨ ਲੈ ਰਿਆ ਸੀਐਲਯੂ ਵਾਸਤੇ ਕਿ ਸਾਡੀ ਮੇਰੇ ਕੋਲ 70 ਕਿੱਲੇ ਆ ਜੀ ਮੇਰੀ ਸੀਐਲਯੂ ਕਰਾ ਦਿਓ ਜਿਹਦੀ ਕਹ ਦੂਜੀ ਕੋਈ 100 ਕਿੱਲਾ ਹੈ ਕਿਸੇ 400 ਕਿੱਲਾ ਹੈ ਇਹਨਾਂ ਨੇ 1 ਕਰੋੜ ਰੁਪਇਆ ਕਿੱਲੇ ਦਾ ਰੇਟ ਰੱਖ ਲਿਆ ਜਿਹਦੇ 100 ਕਿੱਲਾ 100 ਕਰੋੜ ਰੁਪਇਆ ਦਿਓ ਤੇ ਤੁਸੋਂ ਸਾਸੀ ਤੁਹਾਨੂੰ ਲੈਂਡ ਐਕਵੀਜ਼ੀਸ਼ਨ ਜੋ ਕਰਨਾਗੇ ਕੀ ਕਹਿਣਗੇ ਕੀ ਜੀ ਅਸੀਂ ਇੱਥੇ ਡਿਵੈਲਪ ਕਰਨਾ ਸੀ ਕਿਉਂਕਿ ਆਹ ਲੋਕਾਂ ਨੇ ਪਹਿਲੇ ਹੀ ਸੀਐਲਓ ਅੱਤੇ ਅਪਲਾਈ ਕੀਤਾ ਹੈ ਤੇ ਐਸ ਕਰਕੇ ਅਸੀਂ ਇਹਨਾਂ ਨੂੰ ਅਸੀਂ ਐਗਜ਼ੈਮਪਟ ਕਰਨਾ ਏਮ ਪੈਸਾ ਲੈ ਕੇ 1 ਕਿ ਕਰੋੜ ਰੁਪਇਆ ਲੈ ਕੇ ਆਈ ਸਕੀਮ ਹੁਣ ਇਹਨਾਂ ਨੇ ਬਠਿੰਡੇ ਵੀ ਸ਼ੁਰੂ ਪਲਾਨ ਦੀ ਸ਼ੁਰੂ ਕਰਤੀ ਉੱਤੇ ਟੀਮਾਂ ਲਾਤੀਆਂ ਉੱਥੇ ਵੀ ਮਲਾਹਾਰ 10000 ਤਕਰੀਬਨ ਇਹਨਾਂ ਨੇ ਪੰਜਾਬ ਦੇ ਚਾਰੋਂ ਸ਼ਹਿਰਾਂ ਦੇ ਆਸਾਰੋ ਤਰਫ ਜਿੰਨੀ ਲੈਂਡ ਹੈ ਇਹਨਾਂ ਦਾ ਪਲਾਨ ਹੈ ਕਿ ਸਾਰਿਆਂ ਤੇ ਐਕ acquisition ਨੋਟਿਸ ਬਣਾਈ ਜਾਣ ਉਹਦੇ ਬਾਅਦ ਬਿਲਡਰਾਂ ਤੋਂ ਕਿਸਾਨਾਂ ਤੋਂ ਵਪਾਰੀਆਂ ਤੋਂ ਕਰੋੜ ਕਰੋੜ ਕਿਉਂਗੇ ਨੂੰ ਪਤਾ ਹੈ ਕਿ ਸਾਡੀ ਸਰਕਾਰ ਹੁਣ 1.5 ਸਾਲ ਰਹੀ ਹੈ ਮੈਂ ਅੱਜ ਕਹਿਣਾ ਚਾਹਣਾ ਕਿਉਂਕਿ ਮੈਨੂੰ ਬਹੁਤ ਕਿਸਾਨਾਂ ਨੇ ਲੋਕਾਂ ਨੇ ਆਮ ਵਪਾਰੀਆਂ ਨੇ ਬਹੁਤ ਟੈਲੀਫੋਨ ਪਿਛਲੇ ਦਿਨਾਂ ਚ ਮੇਰੇ ਕੋਲ ਆਏ ਹੈ ਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਕਰਨ ਲੱਗੇ ਆ ਪੰਜਾਬ ਨੂੰ ਲੁੱਟਣ ਤੇ ਲੱਗਿਆ ਤੇ ਸਾਨੂੰ ਕਈ ਵਪਾਰੀਆਂ ਨੇ ਕਈ ਲੋਕਾਂ ਨੇ ਮੈਨੂੰ ਕਿਹਾ ਕਿ ਸਾਥੋਂ ਕਰੋੜ ਰੁਪਏ ਕਿਲਾ ਮੰਗਣ ਵੀ ਲੱਗੇ ਆ ਕਿ ਜੇ ਤੁਸੀਂ ਆਪਣਾ ਬਚਾਉਣਾ ਮੈਂ ਇੱਕ ਅਫਸਰ ਸੇਮਾਨ ਨੂੰ ਕਹਿਣਾ ਚਾਹੁੰਦਾ ਹਾਂ ਆਮ ਆਦਮੀ ਪਾਰਟੀ ਥੋਥੋਂ ਤਾਂਦ ਲੀਆਂ ਖਲਾਰੀ ਐ ਮੈਂ ਬੇਨਤੀ ਕਰਦਾ ਅਫਸਰ ਸਭਾਨ ਨੂੰ ਆਪਣੀ ਨੌਕਰੀ ਖਤਰੇ ਚ ਨਾ ਲੈ ਕੇ ਆਓ ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਇਹਨਾਂ ਦੇ ਕਹਿਣ ਤੇ ਤੁਸੀਂ ਫੈਸਲੇ ਕਰੀ ਜਾਂਦੇ ਹੋ ਇਲੀਗਲ ਫੈਸਲੇ ਹੋਈ ਜਾਂਦੇ ਐ ਤੁਸੀਂ ਹੈਰਾਨ ਰਹਿ ਜਾਓਗੇ ਪੰਜਾਬ ਭਵਨ ਚ ਜਸਵਿੰਦਰ ਜੈਨ ਸਸੋੜੀਆ ਆਪ ਮੀਟਿੰਗ ਕਰਦੇ ਆ ਤੇ ਸਾਰੇ ਮਨਿਸਟਰ ਤੇ ਸੈਕਟਰੀ ਉੱਥੇ ਹੁੰਦੇ ਆ ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਹਰ ਅਫਸਰ ਦੀ ਜਦੋਂ ਉਹ ਜੁਆਇਨ ਕਰਦਾ ਹੈ ਓਥ ਆਫ ਸੀਕਰਸੀ ਹੁੰਦੀ ਹੈ ਹਰ ਮਨਿਸਟਰ ਦੀ ਓਥ ਆਫ ਸੀਕਰਸੀ ਹੈ ਜਦੋਂ ਆਪਾਂ ਸੌਂਖ ਹੈ ਜੇ ਮਨਿਸਟਰ ਗਵਰਨਰ ਤੋਂ ਓਥ ਆਫ ਸੀਕਰਸੀ ਲੈਣੇ ਮਤਲਬ ਕੀ ਹੈ ਕਿ ਸਰਕਾਰ ਦੇ ਫੈਸਲੇ ਬਾਹਰ ਕਿਸੇ ਨੂੰ ਦੱਸਣੇ ਕਰਨ ਤੋਂ ਪਹਿਲੇ ਪਰ ਆ ਮੀਟਿੰਗ ਹੀ ਸੰਸਦਿਆ ਲੈ ਰੇ ਕਿਸ ਕਪੈਸਿਟੀ ਵਿੱਚ ਸੰਸਦਿਆ ਕਿਸ ਕਪੈਸਿਟੀ ਵਿੱਚ ਜੈਨ ਇਹਨਾਂ ਨੂੰ ਮਨਿਸਟਰਾਂ ਵਾਂਗੂ ਪੰਜ-ਪੰਜ ਮਨਿਸਟਰੀਆਂ ਵੰਡ ਦਿੱਤੀਆਂ ਇਹਨਾਂ ਨੂੰ ਘਰ ਦੇ ਦਿੱਤੇ ਆ ਸਾਰੀ ਸਮੂਚੀ ਸਰਕਾਰ ਦਿੱਲੀ ਦੀ ਜਿਹੜਾ ਉਹਨਾਂ ਦਾ ਜਿਹੜਾ ਹੈਗਾ ਪੀਏ ਵਿਪਲ ਵਿਪਲ ਕੁਮਾਰ ਉਹ ਤਾਂ ਚੀਫ ਮਨਿਸਟਰ ਨਾਲ ਲਾਤਾ ਹੈ ਜੀਨੇ ਉੱਥੇ ਇੱਕ ਲੜਕੀ ਲੇਡੀ ਐਮਪੀ ਨਾਲ ਬਰਾਸ ਲੂ ਕੀਤਾ ਸੀ ਕੇਸ ਰਜਿਸਟਰ ਹੋਇਆ ਸੀ ਉਹਨੂੰ ਇੱਥੇ ਡਵਾਈਸ ਲਾਤਾ ਜਿੰਨੀਆਂ ਕਾਰਪੋਰੇਸ਼ਨਾਂ ਸਾਰਿਆਂ ਤੇ ਜਿੰਨੇ ਚੇਅਰਮੈਨ ਐ ਬਾਹਰ ਦੇ ਆ ਗਏ ਰੈਰਾ ਵਰਗੀ ਆਰਗੇਨਾਈਜੇਸ਼ਨ ਜਿਹੜੀ ਬਿਲਡਰਾਂ ਨੂੰ ਦੇ ਕੰਟਰੋਲ ਵਾਸਤੇ ਇੱਕ ਸੰਸਥਾ ਬਣੀ ਐ ਬਾਹਰੋਂ ਦਿੱਲੀੋਂ ਲਾਤੇ ਕਿਉਂ ਲਾਏ ਕਹਿੰਨ ਜਿਹੜੇ ਚੇਅਰਮੈਨ ਲੱਗਦੇ ਆ ਉਹਨਾਂ ਨੂੰ ਕਲੀਅਰ ਇਨਸਟਰਕਸ਼ਨਸ ਐ ਇੰਨਾ ਪੈਸਾ ਇਕੱਠਾ ਕਰਕੇ ਆਉਣਾ ਐ ਬੜੇ ਦੁੱਖ ਨਾਲ ਕਹਿਣਾ ਪੈਂਦਾ ਐ ਮੈਂ ਅਜ ਤੱਕ ਆਜ਼ਾਦੀ ਦੇ ਬਾਅਦ ਕਿਸੇ ਸੂਬੇ ਦੀ ਹਾਲਾਤ ਐਜੀ ਮਾਰੀ ਨਹੀਂ ਦੇਖੀ ਜਿਵੇਂ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਤੇ ਉਹਦੇ ਜਿਹੜੇ ਜਿੰਨੇ ਵੀ ਉਹਦੇ ਸਾਥੀ ਐ ਉਹਨਾਂ ਨੇ ਪੰਜਾਬ ਨੂੰ ਇੱਕ ਲੁਕਣ ਦਾ ਜਰੀਆ ਬਣਾ ਲਿਆ ਸੋ ਮੈਂ ਕਲੀਅਰ ਕਰਨਾ ਚਾਹਣਾ ਆ ਜਿਹੜੀ ਜ਼ਮੀਨ ਆ ਕਿਸਾਨਾਂ ਦੀ ਜ਼ਮੀਨ ਐ ਬਿਗੈਰ ਕਿਸਾਨਾਂ ਤੋਂ ਅਪਰੂਵਲ ਲੈ ਆ ਜਮੀਨ ਅਸੀਂ ਕੋਈ ਐਕੁਆਇਰ ਨਹੀਂ ਹੋਣ ਦੇਵਾਂਗੇ ਕੁਛ ਮਰਜ਼ੀ ਕਰਨਾ ਪਏ ਐਜਿਟੇਸ਼ਨ ਕਰਨੀ ਪਏ ਹਰ ਹੀਲਾ ਕਰਨੇ ਪੰਜਾਬ ਦੀ ਲੁੱਟ ਅਕਾਲੀ ਦਲ ਨਹੀਂ ਹੋਣ ਦਊਗਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਵਾਰਿਸ ਪਾਰਟੀ ਹੈ ਸਾਡੀ ਜਮਵਰੀ ਹੈ ਭਾਵੇਂ ਕਾਂਗਰਸ ਹੈ ਭਾਵੇਂ ਆਮ ਆਦਮੀ ਪਾਰਟੀ ਹੈ ਭਾਵੇਂ ਦੂਜੀਆਂ ਪਾਰਟੀਆਂ ਹੈ ਇਹਨਾਂ ਦੀ ਕੋਈ ਜਮਵਰੀ ਨਹੀਂ ਆ ਤਾਂ ਇੱਥੇ ਆਉਂਦੇ ਐ ਇੱਕ ਸੂਬਾ ਸਮਝ ਕੇ ਆਉਂਦੇ ਐ ਕਿ ਇੱਕ ਸਟੇਟ ਤੇ ਅਸੀਂ ਕਬਜ਼ਾ ਕੀਤਾ ਹੈ ਸਾਡੇ ਵਾਸਤੇ ਆ ਸਟੇਟ ਨਹੀਂ ਐ ਸਾਡੇ ਵਾਸਤੇ ਆ ਘਰ ਐ ਤੋਂ ਐਸ ਕਰਕੇ ਮੈਂ ਅੱਜ ਅਫਸਰ ਸਹਿਬਾਨ ਨੂੰ ਬੇਨਤੀ ਕਰਨਾ ਚਾਹਣਾ ਕਿ ਐਸ ਆ ਜਿਹੜੀ ਸਾਲ ਡੇਢ ਸਾਲ ਰਹਿ ਗਿਆ ਬਾਅਦ ਆ ਸਾਰੀਆਂ ਇਸ ਫੈਸਲੇ ਜਿਹੜੇ ਗਲਤ ਹੋਤੋਂ ਕਰਾਈ ਜਾਂਦੇ ਐ ਆ ਸਾਰੇ ਗਲਤ ਫੈਸਲੇ ਭੁਗਤਨੇ ਤੁਹਾਨੂੰ ਪੈਣੇ ਐ ਇਹਨਾਂ ਨੇ ਤਾਂ ਭੁਗ ਇਹਨਾਂ ਨੂੰ ਤਾਂ ਭੁਗਤਨੇ ਪੈਣੇ ਹੀ ਪੈਣੇ ਐ ਪਰ ਅਫਸਰਾਂ ਨੂੰ ਵੀ ਭੁਗਤਨੇ ਪੈਣੇ ਐ ਇਸ ਕਰਕੇ ਆ ਗਲਤ ਫੈਸਲੇ ਜਿਹੜੇ ਕਰਾਰੇ ਆ ਕਰਨੇ ਬੰਦ ਕਰ ਦਿਓ ਕੋਈ ਧੱਕਾ ਨਾ ਕਰੋ ਕਿਉਂਕਿ ਸਾਰੀਆਂ ਇਨਕੁਆਰੀਆਂ ਖੁੱਲ ਗਈਆਂ ਸਾਰੀਆਂ ਤੇ ਇਨਵੈਸਟੀਗੇਸ਼ਨ ਹੋਣਗੇ ਸਾਰਿਆਂ ਤੇ ਵਿਜੀਲੈਂਸ ਤੇ ਦੂਜੇ ਡਿਪਾਰਟਮੈਂਟ ਸਾਰੀ ਇਨਵੈਸਟੀਗੇਸ਼ਨ ਕਰ ਰਿਹਾ ਜਿਸ ਤਰੀਕੇ ਨਾਲ ਲੱਗੇ ਸੱਕਾ ਹੀ ਵੱਡੇ ਵੱਡੇ ਪ੍ਰੂਫ ਸਾਡੇ ਕੋਲੇ ਆ ਗਏ ਆ ਜਿਸ ਤਰੀਕੇ ਨਾਲ ਕਰ ਰਿਹਾ ਤੋਂ ਇਸ ਕਰਕੇ ਮੈਂ ਅੱਜ ਸਾਰੇ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਲੋਕਾਂ ਨੂੰ ਪਸ਼ਵਾਸ ਦਿਵਾਉਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜਾ ਹੈ ਤੇ ਹਰ ਕਿਸਮ ਦੀ ਜੋ ਐਜਿਟੇਸ਼ਨ ਕਰਨੀ ਪਏ ਜੋ ਚੀਜ਼ਾਂ ਤੇ ਕੋਰਟ ਜਾਣਾ ਪਏ ਕਿਤੇ ਵੀ ਕਰਨਾ ਪਏ ਅਸੀਂ ਪੰਜਾਬ ਦੇ ਨਾਲ ਤੱਕਾ ਨਹੀਂ ਹੁੰਦਾ ਕਿ ਪੰਜਾਬ ਦੇ ਕਿਸਾਨੀ ਨਾਲ ਪੰਜਾਬ ਦੇ ਵਪਾਰੀਆਂ ਨਾਲ ਪੰਜਾਬ ਦੇ ਲੋਕਾਂ ਨਾਲ ਤੱਕਾ ਨਹੀਂ ਹੁੰਦਾ ਅਮੈਥੋਂ ਅੱਜ ਅੱਜ ਮੈਂ ਕਹਿਣ ਆਇਆ ਤੇ ਨਾਲੇ ਵਾਰਨਿੰਗ ਵੀ ਦੇ ਰਿਹਾ ਸੈਂਟਰ ਪੰਜਾਬ ਸਰਕਾਰ ਨੂੰ ਤੇ ਅਫਸਰਾਂ ਨੂੰ ਤੇ ਦੂਜਿਆਂ ਨੂੰ ਤੁਸੀਂ ਇਹ ਗਲਤ ਕੰਮ ਕਰਨਾ ਬੰਦ ਕਰ ਦਿਓ ਨਹੀਂ ਤਾਂ ਤੁਸੀਂ ਸਾਰੇ ਜੇਲਾਂ 'ਚ ਹੋਵੋਗੇ ਆ ਜਿੰਨਾ ਲੁੱਟਿਆ ਪੈਸਾ ਬਾਹਰ ਨਹੀਂ ਜਾਣ ਦੇਵਾਂਗੇ ਤੁਹਾਡਾ ਸਰ ਚੇਅਰਮੈਨ ਨੂੰ ਲੈ ਕੇ ਤੁਸੀਂ ਕਹਿ ਰਹੇ ਸੀ ਚੇਅਰਮੈਨ ਦੇ ਪਿੱਛੇ ਕੀ ਰੀਜ਼ਨ ਕੀ ਲੱਗਿਆ ਆ ਸਾਰੇ ਚੇਅਰਮੈਨ ਇਹਨਾਂ ਨੇ ਆਪਣੇ ਦਿੱਲੀ ਤੋਂ ਚਹੇਤੇ ਲਾਏ ਆ ਪੋਲੂਸ਼ਨ ਬੋਰਡ ਲੈ ਲਓ ਰੇਰਾ ਲਾ ਲਓ ਕਿਉਂ ਲਾਏ ਆ ਸਾਰੇ ਜਿੱਥੇ ਮਨੀ ਕਲੈਕਸ਼ਨ ਸਿੱਧਾ ਟਾਰਗੇਟ ਦਿੱਤਾ ਹੈ ਹੈਵੀ ਇੰਡਸਟਰੀ ਹੈਵੀ ਇੰਡਸਟਰੀ ਦਾ ਲਾਤਾ ਸਾਰੇ ਟਾਰਗੇਟ ਦਿੱਤੇ ਤੁਸੀਂ ਸਾਨੂੰ ਇੰਨਾ ਪੈਸਾ ਇਕੱਠਾ ਕਰਕੇ ਦੇਣਾ ਆ ਜਿਹੜੇ ਮੀਟਿੰਗ ਕੀਤੀ ਹੈ ਸਸੋੜੀਆਂ ਨੇ ਆਪਣੇ ਜੈਨ ਨੇ ਆ ਰੀਅਲ ਏਸਟੇਟ ਵਾਲੇ ਨੇ ਕੀਤੀ ਹੈ ਅਫਸਰਾਂ ਦੀ ਉਹ ਹੁੰਦਾ ਕੌਣਾ ਕਰਨ ਵਾਸਤੇ ਚੀ ਮੁਨਿਸਟਰ ਕਰ ਸਕਦਾ ਹੈ ਮਨਿਸਟਰ ਕਰ ਸਕਦਾ ਹੈ ਮਨਿਸਟਰ ਤਾਂ ਚੀ ਮੁਨਿਸਟਰ ਤੁਮਹਾਂ ਬੁਲਾਉਂਦੇ ਹੀ ਨਹੀਂ ਹੁਣ ਤੁਸੀਂ ਫੋਟੋਗ੍ਰਾਫੀ ਆ ਗਈਆਂ ਤੁਹਾਡੇ ਸਾਹਮਣੇ ਫੋਟੋਗ੍ਰਾਫੀ ਆ ਗਈਆਂ ਕੀ ਹੁਣ ਕਿਉਂਕਿ ਹੁਣ ਇਹਨਾਂ ਕਲੀਅਰਟੀ ਬੜੀ ਕਲੀਅਰ ਹੈ ਕਿ ਅਸੀਂ ਇੱਥੋਂ ਪੈਸਾ ਇਕੱਠਾ ਕਰਨਾ ਹੈ ਤੇ ਪੰਜਾਬ ਨੂੰ ਜਵੇਂ ਅੰਗਰੇਜ਼ਾਂ ਨੇ ਆਪਣੇ ਦੇਸ਼ ਨੂੰ ਲੁੱਟਣ ਵਾਸਤੇ ਆਏ ਸੀ ਕੋਈ ਤਰੀਕਾ ਇਹਨਾਂ ਨੇ ਬਣਾ ਲਿਆ ਪਰ ਅਕਾਲੀ ਦਲ ਨਹੀਂ ਹੋਣ ਦਊਗਾ ਕੁਛ ਮਰਜ਼ੀ ਕੁਰਬਾਨੀ ਦੇਣੀ ਪਏ ਤੁਸੀਂ ਬਿਲ ਫਿਰੋਗੇ ਜੇ ਖਜ਼ਾਨੇ ਦੀ ਸੀਟ ਤੋਂ ਹੁਣਗੇ ਸਰਾਕੇ ਮੈਂ ਨਹੀਂ ਮੇਰੇ ਕੋਲੇ ਕਈ ਪਿੰਡਾਂ ਵਾਲੇ ਲੋਕ ਆਇਆ ਮੈਂ ਉਹਨਾਂ ਨੂੰ ਮਿਲ ਵੀ ਜਾਊਂਗਾ ਸ਼ਾਮ ਨੂੰ ਮੈਂ ਜਾਣਾ ਮਿਲ ਰਿਹਾ ਤੇ ਇੱਕ ਪਿੰਡ ਹੈ ਇਸੇ ਵਾਲਾ ਤੇ ਕਈ ਹੈ ਪਰ ਜਿਵੇਂ ਲਗਾਤਾਰ ਮੇਰੇ ਇਨ ਟੱਚ ਹੈ ਅਸੀਂ ਉਹਨਾਂ ਨੂੰ ਸ਼ੋਰ ਕੀਤਾ ਕਿ ਅਸੀਂ ਕਿਸੇ ਹਾਲਤ ਪੂਰਾ ਕਾਲੀ ਦਲ ਪੂਰੀ ਕਾਲੀ ਦਲ ਦੀ ਲੀਡਰਸ਼ਿਪ ਕੋਲੇ ਵਰਕਰ ਪੰਜਾਬ ਦੇ ਲੋਕਾਂ ਨਾਲ ਖੜੇ ਹੈ ਕਿਸੇ ਹਾਲਤ ਆ ਤੱਕਾਂ ਨਹੀਂ ਹੋਣ ਦੇਵਾਂਗੇ। ਤਕਰੀਬਨ ਸਿਰਫ ਲੁਧਿਆਣਾ ਦੀ ਜ਼ਮੀਨ ਹੈ ਕਿ ਪਹੋਰ ਵੀ ਕੋਈ ਸੂਚਨਾ ਕੀ ਬਾਰ ਨਹੀਂ। ਮਾਥਨੂ ਕਹਿਆ ਲੁਧਿਆਣੇ ਦੀ ਤਾਂ ਆਫੀਸ਼ੀਅਲ ਕਰਤੀ ਜਲੰਧਰ ਤਿਆਰੀ ਹੋ ਗਈ ਅੰਮ੍ਰਿਤਸਰ ਤਿਆਰੀ ਹੋ ਗਈ ਬਠਿੰਡੇ ਤਿਆਰੀ ਹੋ ਗਈ ਪਟਿਆਲੇ ਹੋ ਗਈ ਮੁਹਾਲੀ ਤੁਸੀਂ ਹੈਰਾਨ ਰਹੇ ਜੋ ਕਹਿੰਦੇ ਅਸੀਂ ਡਿਵੈਲਪ ਕਰਨੀ ਹੈ। 6000 ਕਿੱਲਾ ਮੁਹਾਲੀ ਪਿਆ ਹੈ। ਹਲੇ ਤੱਕ ਡਿਵੈਲਪ ਨਹੀਂ ਹੋਇਆ। ਪਿਛਲੀ ਕਾਂਗਰਸ ਸਰਕਾਰ ਨੇ 1400 ਕਿੱਲਾ ਐਕਵਾਇਰ ਕੀਤਾ ਸੀ। ਇੱਕ ਇੱਟ ਨਹੀਂ ਲੱਗੀ। ਇੱਥੇ 2500 25000 ਕਿਲਾ ਕਿਵੇਂ ਕਰੋਗੇ ਸੜਕ ਕਹਿੰਦੇ ਕੋ ਸਾਡੇ ਕੋਲੇ ਸਾਡੇ ਕੋਲੇ ਪੈਨਸ਼ਨ ਦੇਣ ਨੂੰ ਕਹਿੰਦੇ ਪੈਸਾ ਹੈ ਨਹੀਂ 1000 ਰੁਪਏ ਦੇਣ ਵਾਸਤੇ ਕਹਿੰਦਾ ਪੈਸਾ ਹੈ ਨਹੀਂ ਤੇ 25000 ਕਿਲਾ ਐਕਵਾਇਰ ਕਰਨਾ ਤੁਸੀਂ ਕਿੱਥੋਂ ਆਊਗਾ ਪੈਸਾ ਆ ਕੱਲਾ ਡਰੋਨ ਦਾ ਸਿਸਟਮ ਕਿ ਜਿਹਦਾ ਨਾਮ ਆ ਗਿਆ ਇੱਕ ਵਾਰ ਨੋਟੀਫਿਕੇਸ਼ਨ ਹੋ ਗਈ ਉਹਦੇ ਮਗਰ ਇੱਥੇ ਰਜਿਸਟਰੀਆਂ ਬੰਦ ਜਿਹਦੇ ਕੋਲੇ ਕੋਈ ਪਲੋਟ ਹੈ ਕਿਸੇ ਕੋਲ ਜ਼ਮੀਨ ਹੈ ਉਹ ਅੱਗੇ ਵੇਚ ਨਹੀਂ ਸਕੂਗਾ ਉਹਦੇ ਨਾਲ ਜਿਹਨੂੰ ਜਿਹਨੂੰ ਪੈਸੇ ਦੇਊਗਾ ਉਹਨੂੰ ਰੀਲீஸ் ਕਰੀ ਜਾਵਾਂਗੇ ਆ ਇਹਨਾਂ ਦੀ ਗੇਮਪਲੈਨ ਹੈ ਜਿਹੜੀ ਅਸੀਂ ਨਹੀਂ ਹੋਣ ਦੇਵਾਂਗੇ ਸਿਕਸ ਪੇਸ਼ਨਰ ਸਿਕਸ ਪੇਸ਼ਨਰ ਦੇ ਨਾਲ ਆਪਣੇ ਪਤਾ ਹੀ ਬਹੁਤ ਜਾਲਾ ਜਿਹੜਾ ਮਾਮਲਾਗਾ ਪਹੁੰਚਦੇ ਆਪਸ ਸਾਡੇ ਆਖੇ ਦਰਵਾਜ਼ੇ ਉੱਤੇ ਟੈਕਨੋਸਟੀ ਦਾ ਕਾਫੀ ਚਰਚਾ ਹੋ ਰਹੀ ਉਹ ਸਰਦਕ ਨਕਾਦ ਨੇ ਸਿੱਧਾ ਅਭਿਆਨ ਵੀ ਆਇਆ ਮਤਲਬ ਐਡਾ ਬਟਾ ਬੰਦਪਕ ਲੱਗ ਰਿਹਾ ਦੇਖੋ ਮੈਂ ਪਹਿਲੇ ਤਾਂ ਮੈਂ ਦੇਸ਼ ਦੀ ਫੌਜ ਨਾਲ ਨੇ ਬਹੁਤ ਵੱਡਾ ਬਚਾ ਪੰਜਾਬ ਦਾ ਕੀਤਾ ਤੁਸੀਂ ਜੇ ਆ ਲੜਾਈ ਨੂੰ ਦੇਖੋ ਜੇ 100 ਡਰੋਨ ਬਾਹਰੋਂ ਆਏ ਐ एग्जांपल ਦੇ ਰਿਹਾ ਹਾਂ 60% ਹਮਲਾ ਕੱਲਾ ਪੰਜਾਬ ਸੀ ਜਿੰਨਾ ਅਟੈਕ ਸੀ ਸਾਰਾ ਪੰਜਾਬ ਤੇ ਸਾਰਾ ਛੇੜਿਕ ਸੀ ਤੇ ਆਪਾਂ ਨੂੰ ਮੈਂ ਮੈਂ ਪਹਿਲੇ ਵੀ ਵਧਾਈ ਦਿੱਤੀ ਸੀ ਪ੍ਰਧਾਨ ਮੰਤਰੀ ਜੀ ਨੂੰ ਤੇ ਮੈਂ ਵਾਜ ਫੌਜ ਨੂੰ ਵੀ ਕਿਹਾ ਸੀ ਕਿ ਤੁਸੀਂ ਜਿਹੜਾ ਜਸ ਸਿਸਟਮ ਨਾਲ ਉਹਨਾਂ ਨੇ ਇੱਕ ਦੀ ਹਮਲੇ ਕੀਤੇ ਐ ਆਹ ਤਾਂ ਆਪਣੇ ਕੋਲੇ ਜਿਹੜਾ ਸਿਸਟਮ ਆਪਾਂ S400 ਤੇ ਦੂਜੀਆਂ ਡਿਫੈਂਸ ਸਿਸਟਮ ਐ ਉਹ ਆਪਾਂ ਨੂੰ ਨਹੀਂ ਤਾਂ ਤੁਸੀਂ ਦੇਖ ਲਓ ਕਿੰਨਾ ਵੱਡਾ ਨੁਕਸਾਨ ਆਉਂਦਾ ਸੀ ਇਹ ਹਰ ਰੋਜ਼ ਤਿੰਨ ਤਿੰਨ ਸੌ ਡਰੋਨ ਆਉਂਦੇ ਸੀ ਇੱਥੇ ਬੰਬ ਕਰਨ ਵਾਸਤੇ ਸਾਰਿਆਂ ਨੂੰ ਬਚਾਇਆ ਤੇ ਕੋਈ ਫਾਲਤ ਹੈ ਜਦੋਂ ਉਹ ਅੱਜ ਮਤਲਬ ਆਪਣੇ ਅਕਾਲ ਤਾ ਦੇ ਜਿੱਤੇ ਆ ਮਤਲਬ ਅੱਜ ਇਹ ਕਹਿੰਦਾ ਮੈਨੂੰ ਕੱਢੀ ਹੋਏ ਫੁੱਟ ਪੋਦੇ ਆ ਮੈਨੂੰ ਕਹਿੰਦੇ ਫੁੱਟ ਪੋਦੇ ਆ ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਕਿਹਾ ਪਰ ਮੈਂ ਇਹ ਗੱਲ ਮੈਂ ਕਿਉਂਕਿ ਮੈਂ ਆਪ ਬਾਹਰ ਹਾਂ ਉਹ ਐਸਜੀਪੀਸੀ ਉਹ ਐਸਜੀਪੀਸੀ ਪ੍ਰਧਾਨ ਉਹ ਦੱਸ ਸਕਦੇ ਕਿਉਂਕਿ ਫਿਜ਼ੀਕਲ ਉਹਨਾਂ ਨੇ ਇਹ ਕਿਹਾ ਪਰ ਮੈਂ ਇਹ ਨਾ ਕਹਿਣਾ ਚਾਹਣਾ ਹੈ ਗਵਰਨਮੈਂਟ ਆਫ ਇੰਡੀਅਨ ਆਰਮੀ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਇੰਡੀਅਨ ਆਰਮੀ ਨੇ ਪੰਜਾਬ ਨੂੰ ਨਹੀਂ ਇਕੱਲੇ ਦੇਸ਼ ਨੂੰ ਤਾਂ ਬਚਾਇਆ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣ ਤੋਂ ਪੰਜਾਬੀਆਂ ਨੂੰ ਬਚਾਇਆ ਜੀ ਜੀ ਵਿਧਾਨ ਸਭਾ ਚੋਣਾਂ ਨੂੰ ਨਾ 1.5 ਸਾਲ ਦਾ ਸਮਾਂ ਰਹਿ ਗਿਆ ਹੈ ਇਸੇ ਹਮ ਖਿਆਲੀ ਪਾਰਟੀ ਨਾਲ ਅਕਾਲੀ ਦਲ ਦਾ ਕੁਝ ਚੱਲ ਰਿਹਾ ਹੈ ਜਰੂਰ ਸਾਡਾ ਜਿਹੜੇ ਜਿਹੜੇ ਅਕਾਲੀ ਦਲ ਦੀ ਪਾਲਿਸੀ ਨਾਲ ਜਿਹੜੇ ਪੰਜਾਬ ਨਾਲ ਪੰਜਾਬ ਦੇ ਹਿੱਤਾਂ ਵਾਸਤੇ ਖੜਨਗੇ ਦੇਖੋ ਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ ਇਕੱਲੀ ਪਾਰਟੀ ਇੱਕ ਪਾਸੇ ਨੈਸ਼ਨਲ ਪਾਰਟੀਆਂ ਇੱਕ ਪਾਸੇ ਪੰਜਾਬ ਦੀ ਹੈ ਨੈਸ਼ਨਲ ਪਾਰਟੀਆਂ ਦਾ ਬਤਿਹਰਾ ਤੁਸੀਂ ਦੇਖ ਲਿਆ 5 ਸਾਲ ਪਹਿਲੇ ਕੈਪਟਨ ਅਮਰਿੰਤ ਕਾਂਗਰਸ ਦੀ ਪਾਰਟੀ ਸੀ ਇੱਕ ਕਟਰੀ ਲੱਗੀ ਆਹ 5 ਸਾਲ ਤੁਸੀਂ ਝਾੜੂ ਵਾਲੇ ਆਏ ਆ ਲੁੱਟਣ ਆਏ ਆ ਤੁਸੀਂ ਲੁਧਿਆਣਾ ਦੇਖ ਲਓ ਸਾਰਾ ਕੁਝ ਹੀ ਲੁਧਿਆਣੇ ਚ ਨਹੀਂ ਪੂਰੇ ਪੰਜਾਬ ਚ ਜੋ ਬਣਿਆ ਡਵੈਲਪਮੈਂਟ ਹੋਈ ਹੈ ਤਰੱਕੀ ਹੋਈ ਹੈ ਲਾਅ ਐਂਡ ਆਰਡਰ ਸਿਚੁਏਸ਼ਨ ਸੀ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਹੀ ਹੋਇਆ ਕਿਉਂਕਿ ਅਸੀਂ ਜਮਵਾਰ ਸਾਡਾ ਘਰ ਹੈ ਸਾਡੇ ਵਾਸਤੇ ਸਾਰਾ ਕੁਝ ਹੀ ਪੰਜਾਬ ਹੈ ਅਸੀਂ ਪੰਜਾਬ ਵਾਸਤੇ ਜਾਨ ਦਿੰਨੇ ਆਂ ਪੰਜਾਬ ਦੀ ਤਰੱਕੀ ਵਾਸਤੇ ਸਾਡਾ ਸੁਪਨਾ ਹੈ ਆ ਜਿਹੜੀਆਂ ਲੋਕੀ ਇੱਥੇ ਪਾਰਟੀਆਂ ਨੈਸ਼ਨਲ ਆ ਇੱਥੇ ਕੱਲਾ ਲੁੱਟਣ ਤੇ ਤੇ ਆਪਣੀ ਪਾਵਰ ਦਿਖਾਉਣ ਵਾਸਤੇ ਆਉਂਦੇ ਆ ਸੇਵਾ ਕਰਨ ਵਾਸਤੇ ਨਹੀਂ ਆਉਂਦੇ ਜੀ ਮੇਰਾ ਇਹ ਇਹਨਾਂ ਨਾਲ ਇਹਨਾਂ ਨਾਲ ਭਾਜਪਾ ਨਾਲ ਕੋਈ ਗੱਲ ਚੱਲ ਰਹੀ ਹੈ ਮੈਂ ਤੁਹਾਨੂੰ ਕਿਹਾ ਕਿ ਹਲੇ ਇਲੈਕਸ਼ਨ ਆ ਸੀ ਤਾਂ ਆਪਣੇ ਆਪ ਵੀ ਪੂਰਾ ਤਿਆਰੀ ਕਰ ਰਹੇ ਆਂ ਹਾਂਜੀ ਇਲੈਕਸ਼ਨ ਦੇ ਸਮੇਂ ਹਲੇ ਟਾਈਮ ਹੈ ਜਿਹੜੀਆਂ ਪਾਰਟੀਆਂ ਪੰਜਾਬ ਪ੍ਰਤੀ ਖੜਨਗੀਆਂ ਅਸੀਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ ਜਿਹੜੇ ਪੰਜਾਬ ਦੇ ਹਿੱਤਾਂ ਵਾਸਤੇ ਖੜ੍ਹੇ ਨੇ ਸੁਖਬੀਰ